ਪੱਠੇ ਵੱਢਣ ਦੀ ਲੋੜ ਪੈ ਗਈ ਕਿ ਮੋਦੀ ਸਰਕਾਰ ਨੇ ਸਾਡੇ ਤੇ ਜੋ ਕਾਨੂੰਨ ਥੋਪੇ ਆ ਉਹ ਬਹੁਤ ਮਤਲਬ ਕਿ ਢਵੇ ਆ ਤੇ ਸਾਡੇ ਬੰਦੇ ਸਾਰੇ ਦਿੱਲੀ ਪਹੁੰਚ ਗਏ ਆ। ਉਹ ਇਹਨਾਂ ਕਰਕੇ ਸਾਨੂੰ ਆਪਣਾ ਮਾਲ ਮਤਾ ਅਸੀਂ ਜਿਹੜਾ ਵਾ ਉਹ ਭੁੱਖ ਭੁੱਖਾ ਤੇ ਮਾਰ ਨਹੀਂ ਸਕਦੇ। ਉਹਨਾਂ ਵਾਸਤੇ ਪੱਠੇ ਤੇ ਸਾਨੂੰ ਖੜਨੇ ਹੀ ਪੈਣੇ ਆ, ਬੱਚੇ ਵੀ ਮਗਰ ਸਾਂਭਣੇ ਪੈਣੇ ਆ, ਕਿਉਂਕਿ ਬੰਦੇ ਸਾਡੇ ਧਰਨਿਆਂ ਤੇ ਆ। ਉਹ ਜਿੱਦਣ ਗਏ ਸੀ ਉਦਣ ਹੀ ਕਹਿ ਕੇ ਗਏ ਸੀ ਕਿ ਜੇ ਤੁਸੀਂ ਕਹਿੰਦੀਆਂ ਜੇ ਵੀ ਅਸੀਂ ਭੁੱਖੇ ਮਰਨਾ ਵਾ ਫਿਰ ਅਸੀਂ ਤੁਹਾਡੇ ਕੋਲ ਰਹਿ ਲੈਂਦੇ ਆ, ਤੇ ਜੇ ਤੁਸੀਂ ਚਾਹੁੰਦੀਆਂ ਜੇ ਵੀ ਅਸੀਂ ਮਤਲਬ ਆਪਣਾ ਹੱਕ ਲੈ ਸਕਦੇ ਆ ਤੇ ਫਿਰ ਅਸੀਂ ਜਾ ਸਕਦੇ ਆ।
ਭਾਵੇਂ ਦੋ ਸਾਲ ਧਰਨਾ ਲੱਗਾ ਰਹੇ, ਅਸੀਂ ਉਸ ਧਰਨੇ ਦੇ ਵਿੱਚ ਆਪਣੇ ਬੱਚੇ ਵੀ, ਆਪਣੇ ਆਦਮੀ ਵੀ, ਆਪਣੇ ਪੁੱਤਰ ਵੀ ਘਲਾਏ ਆ ਤੇ ਅਸੀਂ ਘਰ ਦੀਆਂ ਬੀਬੀਆਂ ਜਿਹੜੀਆਂ, ਅਸੀਂ ਆਪਣੇ ਘਰ ਬਾਰ ਸਾਰੇ ਘਰ ਦੇ ਨਿਭਾ ਨਿਭਾਈ ਜਾਵਾਂਗੇ।
ਮੋਦੀ ਨੇ ਸੋਚਿਆ ਹੋਣਾ ਕਿ ਸਾਰੇ ਦਿੱਲੀ ਚਲੇ ਜਾਣਗੇ, ਇਹਨਾਂ ਨੇ ਮਗਰੋਂ ਕੁਛ ਨਹੀਂ ਕਰਨਾ, ਇਹਨਾਂ ਦੀਆਂ ਫਸਲਾਂ ਖਰਾਬ ਹੋਣਗੀਆਂ। ਅਸੀਂ ਵੀਰ ਜੀ ਆਪਣੀ ਫਸਲ ਖਰਾਬ ਤਾਂ ਹੋਣ ਦੇਣੀ ਨਹੀਂ ਗੀ, ਕਿਉਂਕਿ ਅਸੀਂ ਸਪਰੇਅ ਵੀ ਕਰ ਲਾਂਗੇ, ਖਾਦ ਵੀ ਪਾ ਲਾਂਗੇ, ਪਾਣੀ ਲਾਉਣ ਵੀ ਜਾਣਦੇ ਹਾਂ।
ਕੋਈ ਗੱਲ ਨਹੀਂ, ਭਾਵੇਂ ਸਾਲ ਚੱਲੇ ਭਾਵੇਂ ਦੋ ਸਾਲ ਚੱਲੇ, ਅਸੀਂ ਡਰਦੀਆਂ ਨਹੀਂ, ਕਿਉਂਕਿ ਪੰਜਾਬ ਦੀਆਂ ਅਸੀਂ ਸ਼ੇਰਨੀਆਂ ਵਾਂ ਤੇ ਸ਼ੇਰ ਅਸਾਂ ਉੱਥੇ ਘੱਲੇ ਹੋਏ ਆ। ਉਹ ਸਾਨੂੰ ਕੋਈ ਟੈਨਸ਼ਨ ਨਹੀਂ, ਰਾਸ਼ਨ ਵੀ ਮਗਰ ਪਹੁੰਚਾਵਾਂਗੇ ਤੇ ਆਪਾਂ ਆਪਣੇ ਘਰ ਦਾ ਖੇਤੀਬਾੜੀ ਸਾਰਾ ਕੁਝ ਸਾਂਭਾਂਗੇ।
ਸੰਘਰਸ਼ ਸਾਡਾ ਤੇਜ਼ ਹੀ ਇਦਾਂ ਹੀ ਰਹੇਗਾ। ਕੰਗਣਾ ਲਈ ਇੱਕ ਵਾਰੀ ਮੱਤ ਦੱਸ ਦਿਆਂਗੇ ਜੇ ਸਾਡੇ ਕਿਤੇ ਪੰਜਾਬ 'ਚ ਆ ਗਈ ਤੇ।
ਅਸੀਂ ਉਹਨਾਂ ਨੂੰ ਇਹ ਥਾਪਣਾ ਦਿੱਤੀ ਆ ਕਿ ਵਾਪਸ ਉਦਣ ਹੀ ਆਉਣਾ ਵਾ ਜਿੱਦਣ ਤੁਸੀਂ ਆਪਣਾ ਸਾਰਾ ਹੱਕ ਲੈ ਕੇ ਆਓਗੇ, ਉੱਦਾਂ ਵਾਪਸ ਨਹੀਂ ਆਉਣਾ। ਨਾ ਤੁਹਾਡੇ ਡੰਗਰ ਭੁੱਖੇ ਮਰਨ ਦਾਂਗੇ, ਨਾ ਤੁਹਾਡੇ ਬੱਚੇ ਭੁੱਖੇ ਮਰਨ ਦਾਂਗੇ।
ਸਤਿ ਸ਼੍ਰੀ ਅਕਾਲ, Prime Uday ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਗਦੀਸ਼ ਸਿੰਘ। ਦਰਸ਼ਕੋ, ਅੱਜ ਤੁਹਾਨੂੰ ਲੈ ਕੇ ਆਇਆ ਸਰਹੱਦੀ ਤਹਿਸੀਲ AJNALA ਵਿੱਚ, ਜਿੱਥੇ ਤੁਸੀਂ ਵੇਖ ਰਹੇ ਹੋ ਕਿ ਕੁਝ ਕੇਂਦਰ ਸਰਕਾਰ ਵੱਲੋਂ ਕੁਝ ਆਰਡੀਨੈਂਸ ਪਾਸ ਕੀਤੇ ਗਏ ਸੀ, ਉਸ ਦੇ ਵਿਰੁੱਧ ਜਿਹੜੇ ਆ ਪੂਰੇ ਭਾਰਤ ਦੇ ਜਿਹੜੇ ਕਿਸਾਨ ਨੇ ਉਹ ਸੰਘਰਸ਼ ਕਰ ਰਹੇ ਨੇ। ਜੇ ਗੱਲ ਕਰੀਏ ਤੇ ਇਸ ਵੇਲੇ ਜਿਹੜੇ ਪੰਜਾਬ ਦੇ ਕਿਸਾਨ ਆ ਉਹ ਵੀ ਇਸ ਵੇਲੇ ਜਿਹੜੇ ਉਹ ਉਸ ਜੰਗ ਵਿੱਚ ਜੂਝ ਰਹੇ ਨੇ। ਪਰ ਜਿਹੜੇ ਘਰ ਦੀ ਗ੍ਰਸਤੀ ਦੀ ਗੱਲ ਕਰੀਏ ਤੇ ਜਿਹੜੀ ਘਰ ਦੀਆਂ ਸਵਾਣੀਆਂ ਨੇ ਇਸ ਵੇਲੇ ਉਹ ਘਰਾਂ ਦੇ ਕੰਮ ਛੱਡ ਕੇ ਜਿਹੜਾ ਵਾ ਉਹ ਖੇਤੀਬਾੜੀ ਦੇ ਕੰਮ ਵਿੱਚ ਵੀ ਜਿਹੜਾ ਸਾਥ ਦੇ ਰਹੀਆਂ ਨੇ। ਤੁਹਾਨੂੰ ਸਾਡੇ ਕੈਮਰਾਮੈਨ ਦਿਖਾ ਰਹੇ ਨੇ ਕਿ ਇੱਥੇ ਉਹ ਲਗਾਤਾਰ ਜਿਹੜੀ ਬੀਬੀਆਂ ਨੇ ਘਰਾਂ ਦੇ ਕੰਮ ਵੀ ਕਰ ਰਹੀਆਂ ਨੇ, ਨਾਲ ਨਾਲ ਕਿਸਾਨ ਜਿਹੜੇ ਆ ਉਹ ਗਏ ਹੋਏ ਨੇ ਦਿੱਲੀ ਧਰਨਿਆਂ ਤੇ, ਤੇ ਬੀਬੀਆਂ ਜਿਹੜੀਆਂ ਨੇ ਮਗਰ ਜਿਹੜੀਆਂ ਨੇ ਉਹ ਆਪਣੇ ਘਰਾਂ ਦੇ ਕੰਮ ਛੱਡ ਕੇ ਇੱਥੇ ਆਣ ਕੇ ਉਹ ਪੱਠੇ ਦਾ ਕੰਮ ਜਿਹੜਾ ਵਾ, ਐਗਰੀਕਲਚਰ ਦੇ ਜਿੰਨੇ ਵੀ ਖਾਦਾਂ ਪਾਉਣੀਆਂ, ਦਵਾਈਆਂ ਦੇ ਕੰਮ ਵੀ ਜਿਹੜੇ ਕਰ ਰਹੇ ਨੇ। ਇੱਥੇ ਸਾਡੇ ਨਾਲ ਉਹ ਹੈਗੇ ਨੇ ਭੈਣ ਜੀ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕੁਲਵਿੰਦਰ ਕੌਰ ਭਾਜੀ।
ਅੱਛਾ ਭੈਣ ਜੀ, ਤੁਸੀਂ ਅੱਜ ਇੱਥੇ ਡਏ ਹੋ ਪੱਠੇ ਵੱਢਣ ਲਈ, ਕੀ ਗੱਲ ਤੁਹਾਨੂੰ ਲੋੜ ਕੀ ਪੈ ਗਈ ਪੱਠੇ ਵੱਢਣ ਦੀ?
ਪੱਠੇ ਵੱਢਣ ਦੀ ਲੋੜ ਪੈ ਗਈ ਕਿ ਮੋਦੀ ਸਰਕਾਰ ਨੇ ਸਾਡੇ ਤੇ ਜੋ ਕਾਨੂੰਨ ਥੋਪੇ ਆ ਉਹ ਬਹੁਤ ਮਤਲਬ ਕਿ ਢਵੇ ਆ ਤੇ ਸਾਡੇ ਬੰਦੇ ਸਾਰੇ ਦਿੱਲੀ ਪਹੁੰਚ ਗਏ ਆ। ਉਹ ਇਹਨਾਂ ਕਰਕੇ ਸਾਨੂੰ ਆਪਣਾ ਮਾਲ ਮਤਾ ਅਸੀਂ ਜਿਹੜਾ ਵਾ ਉਹ ਭੁੱਖ ਭੁੱਖਾ ਤੇ ਮਾਰ ਨਹੀਂ ਸਕਦੇ। ਉਹਨਾਂ ਵਾਸਤੇ ਪੱਠੇ ਤੇ ਸਾਨੂੰ ਖੜਨੇ ਹੀ ਪੈਣੇ ਆ, ਬੱਚੇ ਵੀ ਮਗਰ ਸਾਂਭਣੇ ਪੈਣੇ ਆ, ਕਿਉਂਕਿ ਬੰਦੇ ਸਾਡੇ ਧਰਨਿਆਂ ਤੇ ਆ। ਉਹ ਜਿੱਦਣ ਗਏ ਸੀ ਉਦਣ ਹੀ ਕਹਿ ਕੇ ਗਏ ਸੀ ਕਿ ਜੇ ਤੁਸੀਂ ਕਹਿੰਦੀਆਂ ਜੇ ਵੀ ਅਸੀਂ ਭੁੱਖੇ ਮਰਨਾ ਵਾ ਫਿਰ ਅਸੀਂ ਤੁਹਾਡੇ ਕੋਲ ਰਹਿ ਲੈਂਦੇ ਆ, ਤੇ ਜੇ ਤੁਸੀਂ ਚਾਹੁੰਦੀਆਂ ਜੇ ਵੀ ਅਸੀਂ ਮਤਲਬ ਆਪਣਾ ਹੱਕ ਲੈ ਸਕਦੇ ਆ ਤੇ ਫਿਰ ਅਸੀਂ ਜਾ ਸਕਦੇ ਆ।
ਅਸੀਂ ਉਹਨਾਂ ਨੂੰ ਇਹ ਥਾਪਣਾ ਦਿੱਤੀ ਆ ਕਿ ਵਾਪਸ ਉੱਦਣ ਹੀ ਆਉਣਾ ਵਾ ਜਿੱਦਣ ਤੁਸੀਂ ਆਪਣਾ ਸਾਰਾ ਹੱਕ ਲੈ ਕੇ ਆਓਗੇ, ਉੱਦਾਂ ਵਾਪਸ ਨਹੀਂ ਆਉਣਾ। ਨਾ ਤੁਹਾਡੇ ਡੰਗਰ ਭੁੱਖੇ ਮਰਨ ਦਾਂਗੇ, ਨਾ ਤੁਹਾਡੇ ਬੱਚੇ ਭੁੱਖੇ ਮਰਨ ਦਾਂਗੇ।
ਜੇ ਵੇਖਿਆ ਜਾਵੇ ਬੜੇ ਸ਼ਡਿਊਲ ਹੁੰਦੇ ਨੇ ਲੇਡੀਜ਼ ਦੇ, ਬੱਚਿਆਂ ਨੂੰ ਤਿਆਰ ਕਰਨਾ, ਘਰਾਂ ਦੇ ਵਿੱਚ ਸਵੇਰੇ ਰੋਟੀ ਬਣਾਉਣਾ, ਬੜੇ ਕੰਮ ਹੁੰਦੇ। ਤੁਸੀਂ ਤੁਹਾਡਾ ਕਿੱਦਾਂ ਸ਼ਡਿਊਲ ਬਣਾਏ ਨੇ ਤੁਸੀਂ, ਕਿਉਂਕਿ ਇਹ ਗ੍ਰਸਤੀ ਦੇ ਨਾਲ ਨਾਲ ਤੁਸੀਂ ਇਹ ਵੀ ਕੰਮ ਖੇਤੀ ਦਾ ਵੀ ਸਾਂਭ ਰਹੇ ਹੋ?
ਉਹ ਤੇ ਪਹਿਲਾਂ ਹੀ ਮੋਦੀ ਨੇ ਸਾਡਾ ਸਕੂਲ ਵਾਲਾ ਤੇ ਕੰਮ ਸਾਡਾ ਬੰਦ ਕਰ ਦਿੱਤਾ, ਕਿਉਂਕਿ ਪਹਿਲਾਂ ਉਹਨੇ ਕਰੋਨਾ ਕਹਿ ਕੇ ਤੇ ਸਾਡੇ ਬੱਚੇ ਜਿਹੜੇ ਉਹ ਘਰਾਂ 'ਚ ਵਾੜਤੇ, ਬੰਦੇ ਵੀ ਘਰਾਂ 'ਚ ਵਾੜ ਦਿੱਤੇ ਆ। ਹੁਣ ਉਹਨਾਂ ਦਾ ਹੋਮਵਰਕ ਜਿਹੜਾ ਵਾ ਉਹ ਆਉਂਦਾ ਪਿਆ ਵਾ ਮੋਬਾਈਲ ਤੇ, ਤੇ ਬੱਚੇ ਮੋਬਾਈਲ ਤੇ ਕੰਮ ਕਰ ਲੈਂਦੇ। ਸਵੇਰੇ ਅਸੀਂ ਸਾਢੇ ਚਾਰ ਪੌਣੇ ਪੰਜ ਅਸੀਂ ਉੱਠ ਪੈਂਦੇ ਆ। ਉਹਦੇ ਨਾਲ ਉੱਠਣ ਦੇ ਪਹਿਲਾਂ ਅਸੀਂ ਆਪਣਾ ਲਾਗੇ ਚਾਗੇ ਦਾ ਕਾਰੋਬਾਰ ਕਰਦੇ, ਜਿੱਦਾਂ ਕੋਈ ਉਗਰਾਹੀ ਲੈਣੀ ਆ ਜਾਂ ਕਿਤੇ ਰਾਸ਼ਨ ਪਾਣੀ ਇਕੱਠਾ ਕਰਨਾ ਵਾ। ਉਹ ਕਰਨ ਦੇ ਬਾਅਦ ਅਸੀਂ ਫਿਰ ਧਾਰਾਂ ਧੁਰਾ ਕੱਢ ਕੇ ਡੇਅਰੀ 'ਚ ਦੁੱਧ ਪਾਉਣਾ ਹੋਵੇ ਪਾਈਦਾ, ਜੇ ਕਿਸੇ ਨੂੰ ਦੇਣਾ ਤੇ ਦੇ ਕੇ, ਉਸ ਤੋਂ ਬਾਅਦ ਲੰਗਰ ਪਾਣੀ ਖਾ ਕੇ ਫਿਰ ਅਸੀਂ ਖੇਤਾਂ 'ਚ ਆ ਜਾਂਦੇ।
ਨਹੀਂ, ਬੜੇ ਤੁਸੀਂ ਕੰਮ ਕਰ ਰਹੇ ਹੋ, ਸੰਘਰਸ਼ ਕਰ ਰਹੇ ਹੋ, ਲੱਗਦਾ ਤੁਹਾਨੂੰ ਵੀ ਜਿਹੜਾ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ ਲੰਮਾ ਵੀ ਹੋ ਸਕਦਾ ਹੈ? ਕਿਉਂਕਿ ਹਲੇ ਜਿੱਦਾਂ ਅੱਜ ਖੁਦ ਦਸ ਤੋਂ ਗਿਆਰਾਂ ਦਿਨ ਹੋ ਗਏ ਨੇ, ਪਰ ਜੇ ਇਹ ਸੰਘਰਸ਼ ਜਿਹੜਾ ਲੰਮਾ ਚੱਲ ਜਾਂਦਾ ਤੇ ਫਿਰ ਤੁਹਾਡਾ ਕਿੱਦਾਂ ਸਰੂਗਾ ਇੱਥੇ ਸਰਕਲ?
ਕੋਈ ਗੱਲ ਨਹੀਂ, ਭਾਵੇਂ ਸਾਲ ਚੱਲੇ ਭਾਵੇਂ ਦੋ ਸਾਲ ਚੱਲੇ, ਅਸੀਂ ਡਰਦੀਆਂ ਨਹੀਂ, ਕਿਉਂਕਿ ਪੰਜਾਬ ਦੀਆਂ ਅਸੀਂ ਸ਼ੇਰਨੀਆਂ ਵਾਂ ਤੇ ਸ਼ੇਰ ਅਸਾਂ ਉੱਥੇ ਘੱਲੇ ਹੋਏ ਆ। ਉਹ ਸਾਨੂੰ ਕੋਈ ਟੈਨਸ਼ਨ ਨਹੀਂ, ਰਾਸ਼ਨ ਵੀ ਮਗਰ ਪਹੁੰਚਾਵਾਂਗੇ ਤੇ ਆਪਾਂ ਆਪਣੇ ਘਰ ਦਾ ਖੇਤੀਬਾੜੀ ਸਾਰਾ ਕੁਝ ਸਾਂਭਾਂਗੇ।
ਨਹੀਂ, ਖੇਤੀਬਾੜੀ ਤੁਸੀਂ ਸਾਂਭ ਰਹੇ ਹੋ, ਪਰ ਪਸ਼ੂਆਂ ਦੇ ਨਾਲ ਬੜੇ ਕੰਮ ਹੁੰਦੇ ਨੇ, ਹੋਰ ਵੀ ਜਿਹੜੇ ਗ੍ਰਸਤੀ ਦੇ ਕੰਮ, ਕੋਈ ਬਾਹਰ ਜਾਣਾ, ਖਾਦ ਲਿਆਉਣੀ, ਦਵਾਈ ਲਿਆਉਣੀ, ਉਹ ਸਾਰੇ ਗ੍ਰਸਤੀ ਤੁਹਾਨੂੰ ਸਾਂਭਣੀ ਪੈ ਰਹੀ ਹੈ, ਉਹ ਕਿੱਦਾਂ ਤੁਸੀਂ ਮੇਨਟੇਨ ਕਰ ਰਹੇ ਹੋ?
ਸਾਰੀ ਖਾਦ ਵੀ ਅਸੀਂ ਪਾ ਲੈਂਦੇ ਹਾਂ, ਪਾਣੀ ਵੀ ਅਸੀਂ ਲਾ ਲੈਂਦੇ ਹਾਂ, ਸਾਨੂੰ ਇਹੋ ਜਿਹਾ ਕੋਈ ਦਿੱਕਤ ਨਹੀਂ, ਕਿਉਂਕਿ ਸਾਡੇ ਬੰਦਿਆਂ ਨੇ ਸਾਨੂੰ ਹਨੇਰੇ ਸਵੇਰੇ ਇਕੱਲੇ ਆਉਂਦੇ ਹੁੰਦੇ ਸੀ ਪੈਲੀਆਂ 'ਚ, ਅਸੀਂ ਨਾਲ ਆਉਂਦੇ, ਸਾਨੂੰ ਪਤਾ ਜਿੱਦਾਂ ਕੰਮ ਕਰੀਦਾ। ਤੇ ਕੁਝ ਸਾਨੂੰ ਹੁਣ ਇਹਨਾਂ ਮੰਤਰੀਆਂ ਨੇ ਸਿਖਾ ਦਿੱਤਾ ਕਿ ਤੁਸੀਂ ਆਪ ਵੋਟਾਂ ਪਾ ਕੇ ਤੇ ਤੁਹਾਡੇ ਆਹ ਹਾਲਾਤ ਹੋਣਗੇ ਤੇ ਤੁਹਾਨੂੰ ਇਦਾਂ ਦਾ ਸੰਘਰਸ਼ ਕਰਨਾ ਪਏਗਾ। ਉਹ ਸੰਘਰਸ਼ ਜਿਹੜਾ ਸਾਨੂੰ ਮੰਤਰੀਆਂ ਨੇ ਸਿਖਾਇਆ ਵਾ ਤੇ ਐਮ ਐਲ ਏ ਨੇ ਸਿਖਾਇਆ ਵਾ, ਉਹ ਸੰਘਰਸ਼ ਜਿਹੜਾ ਹੁਣ ਅਸੀਂ ਕਰਨ ਡਏ ਆ ਤੇ ਕਰਾਂਗੇ ਵੀ ਜ਼ਰੂਰ, ਕਿਉਂਕਿ ਅਸੀਂ ਆਪਣੇ ਬੱਚੇ ਤੇ ਪਾਲਣੇ ਹੀ ਆ।
ਠੀਕ ਹੈ। ਤੁਸੀਂ ਵੇਖ ਰਹੇ ਹੋ ਕਿ ਇਹ ਕਿਸਾਨ ਦੀ ਜਿਹੜੀਆਂ ਕਿਸਾਨਾਂ ਦੀਆਂ ਪਤਨੀਆਂ ਵੀ ਜਿਹੜੀਆਂ ਕਿਸਾਨ ਨੇ, ਵੇਖੋ ਇਸ ਵੇਲੇ ਉਹ ਜੰਗ ਨੂੰ ਪੂਰੀਆਂ ਜੂਝ ਰਹੀਆਂ ਨੇ। ਇੱਥੇ ਮਾਤਾ ਜੀ ਵੀ ਨਾਲ ਆਏ ਨੇ ਇਹਨਾਂ ਦੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਮਾਤਾ ਜੀ, ਅੱਜ ਤੁਸੀਂ ਆਏ ਹੋ ਆਪਣੀ ਬੇਟੀ ਦੇ ਨਾਲ ਇੱਥੇ ਪਹੁੰਚੇ ਹੋ, ਕਿੱਦਾਂ ਲੱਗ ਰਿਹਾ ਤੁਹਾਨੂੰ? ਤੁਸੀਂ ਅੱਜ ਤੁਹਾਡੇ ਜਿਹੜੇ ਘਰ ਦੇ ਜੀ ਆ, ਮੈਂਬਰ ਆ, ਤੁਹਾਡੇ ਬੇਟੇ ਆ, ਤੁਹਾਡੇ ਪੋਤਰੇ ਆ, ਉਹ ਸਾਰੇ ਜਿਹੜੇ ਆ ਇਸ ਵੇਲੇ ਉਹ ਦਿੱਲੀ ਨਾਲ ਮੱਥਾ ਲਾ ਕੇ ਬੈਠੇ ਨੇ, ਪਰ ਤੁਸੀਂ ਅੱਜ ਖੇਤੀਬਾੜੀ ਕਰ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਹਾਂਜੀ, ਸਾਨੂੰ ਚੰਗਾ ਹੀ ਲੱਗ ਰਿਹਾ। ਸਾਡੀ ਪੈਲੀ ਦੇ ਕਬਜ਼ੇ ਕਰਨ ਡਏ ਆ, ਅਸੀਂ ਇਹ ਨਹੀਂ ਹੋਣ ਦੇਣੇ। ਮੋਦੀ ਜੋ ਮਰਜ਼ੀ ਕਰੀ ਜਾਏ, ਅਸੀਂ ਇਹਦੀ ਗੱਲ ਮੰਨਣੀ ਨਹੀਂ ਗੀ। ਤੇ ਅਸਾਂ ਭਾਵੇਂ ਦੋ ਸਾਲ ਧਰਨਾ ਲੱਗਾ ਰਹੇ, ਅਸੀਂ ਉਸ ਧਰਨੇ ਦੇ ਵਿੱਚ ਆਪਣੇ ਬੱਚੇ ਵੀ, ਆਪਣੇ ਆਦਮੀ ਵੀ, ਆਪਣੇ ਪੁੱਤਰ ਵੀ ਘਲਾਏ ਆ। ਤੇ ਅਸੀਂ ਘਰ ਦੀਆਂ ਬੀਬੀਆਂ ਜਿਹੜੀਆਂ, ਅਸੀਂ ਆਪਣੇ ਘਰ ਬਾਰ ਸਾਰੇ ਘਰ ਤੇ ਨਿਭਾ ਨਿਭਾਈ ਜਾਵਾਂਗੇ।
ਨਹੀਂ ਮਾਤਾ ਜੀ, ਤੁਸੀਂ ਘਰ ਤੇ ਸਾਂਭ ਰਹੇ ਹੋ, ਪਰ ਬੜੇ ਕੰਮ ਹੁੰਦੇ ਆ ਜਿਹੜੇ ਕਿ ਘਰ ਦੇ ਪਰਿਵਾਰ ਵਿੱਚ ਹੀ ਕਰਨੇ ਪੈਂਦੇ ਆ।
ਕੋਈ ਗੱਲ ਨਹੀਂ, ਜਿਹੜੀਆਂ ਬੇਟੀਆਂ ਉਹ ਨਾਲ ਆਣ ਕੇ ਰਲ ਜਾਂਦੀਆਂ, ਉਹ ਨਾਲ ਕਰੀ ਜਾਂਦੀਆਂ। ਸਾਡੇ ਅਸੀਂ ਤੇ ਬਜ਼ੁਰਗ ਆ, ਸਾਡੇ ਕੋਲ ਨਹੀਂ ਇੰਨਾ ਹੁੰਦਾ, ਤੇ ਉਹਨਾਂ ਨੂੰ ਆਹ ਨਾਲ ਲਿਆਂਦਾ, ਉਹ ਸਾਰੇ ਨਾਲ ਕਰੂ ਜਾਂਦੀਆਂ।
ਠੀਕ ਹੈ।
ਹਾਂਜੀ।
ਤੁਸੀਂ ਵੇਖ ਰਹੇ ਹੋ ਕਿ ਜਿੱਥੇ ਜਿੱਥੇ ਕਿਸਾਨਾਂ ਦੇ ਵਿੱਚ ਜੋਸ਼ ਆ, ਘਰ ਵਾਲੀਆਂ ਸਵਾਣੀਆਂ ਦੇ ਵਿੱਚ ਵੀ ਓਨਾ ਹੀ ਜ਼ਿਆਦਾ ਜਿਹੜਾ ਜ਼ਿਆਦਾ ਜੋਸ਼ ਦਿਖ ਰਿਹਾ। ਜੇ ਗੱਲ ਕਰੀਏ ਜਵਾਨਾਂ ਦੀ ਤੇ ਇਸ ਵੇਲੇ ਬਜ਼ੁਰਗਾਂ ਦੀ ਗੱਲ ਕਰੀਏ ਤੇ ਬਜ਼ੁਰਗਾਂ 'ਚ ਵੀ ਪੂਰਾ ਜੋਸ਼ ਦਿਖ ਰਿਹਾ। ਦੋਸਤੋ, ਤੁਹਾਨੂੰ ਅੱਗੇ ਜਿੱਦਾਂ ਦੇਖਿਆ ਤੁਸੀਂ ਕਿ ਜਿਹੜੇ ਸਾਡੀ ਕਿਸਾਨੀ ਜਿਹੜੀ ਸੀਗੀ, ਸਾਡੀਆਂ ਕਿਸਾਨ ਜਿਹੜੀ ਜਨਾਨੀ ਲੇਡੀਆਂ ਸੀਗੀ, ਬੀਬੀਆਂ ਸੀਗੀਆਂ, ਉਹ ਜਿੱਥੇ ਜਿੱਥੇ ਉਹ ਪੱਠੇ ਵੱਢ ਰਹੀਆਂ ਸੀ ਉੱਥੇ ਤੁਹਾਨੂੰ ਦਿਖਾ ਰਹੇ ਕਿ ਉਹ ਸਪਰੇਅ ਵੀ ਕਰ ਰਹੀਆਂ ਨੇ। ਤੁਹਾਨੂੰ ਨਜ਼ਰ ਆ ਰਹੀਆਂ ਕਿ ਇਹ ਉਹ ਸਵਾਣੀਆਂ ਨੇ ਜਿਹੜਾ ਘਰਾਂ ਦੇ ਕੰਮ ਕਰਕੇ ਆਪਣਾ ਬੱਚਿਆਂ ਨੂੰ ਤਿਆਰ ਕਰਕੇ ਸਕੂਲਾਂ 'ਚ ਪੜ੍ਹਾਉਂਦੀਆਂ ਨੇ ਮਾਵਾਂ, ਉਹ ਮਾਵਾਂ ਨੇ। ਪਰ ਅੱਜ ਜਿਹੜੀਆਂ ਕਿ ਉਹ ਸਾਨੂੰ ਖੇਤੀਬਾੜੀ ਕਰਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਕਿ ਕਿਸਾਨਾਂ ਦਾ ਵੱਡਾ ਜਿਹੜਾ ਬੋਝ ਆ ਉਹਨੂੰ ਹਲਕਾ ਕੀਤਾ ਜਾ ਰਿਹਾ ਵਾ। ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਂ ਹੈ ਤੁਹਾਡਾ ਜੀ?
ਸਾਡਾ ਨਾਮ ਵੀਰ ਜੀ ਸਰਬਜੀਤ ਕੌਰ।
ਅੱਛਾ ਭੈਣ ਜੀ, ਅੱਜ ਤੁਸੀਂ ਇੱਥੇ ਸਪਰੇਅ ਕਰ ਰਹੇ ਹੋ, ਕੀ ਗੱਲ ਤੁਹਾਨੂੰ ਅੱਜ ਜਿਹੜੀ ਸਪਰੇਅ ਕਰਨ ਦੀ ਲੋੜ ਪੈ ਗਈ?
ਹਾਂਜੀ ਵੀਰ ਜੀ, ਸਾਡੀ ਫੈਮਿਲੀ ਦਿੱਲੀ ਗਈ ਹੋਈ ਹੈ ਸਾਰੀ, ਤੇ ਅਸੀਂ ਵੀਰ ਜੀ ਆਪਣੇ ਪਸ਼ੂ ਵੀ ਤੇ ਪਾਲਣੇ ਆ ਤੇ ਇਹਦੇ ਵਿੱਚੋਂ ਅਸੀਂ ਕਣਕ ਵੀ ਖਾਣੀ ਸਾਲ ਭਰ, ਚਲੋ ਅਸੀਂ ਖਾਣੀ ਆ। ਮੋਦੀ ਨੇ ਸੋਚਿਆ ਹੋਣਾ ਕਿ ਸਾਰੇ ਦਿੱਲੀ ਚਲੇ ਜਾਣਗੇ, ਇਹਨਾਂ ਨੇ ਮਗਰੋਂ ਕੁਛ ਨਹੀਂ ਕਰਨਾ, ਇਹਨਾਂ ਦੀਆਂ ਫਸਲਾਂ ਖਰਾਬ ਹੋਣਗੀਆਂ। ਅਸੀਂ ਵੀਰ ਜੀ ਆਪਣੀ ਫਸਲ ਖਰਾਬ ਤਾਂ ਹੋਣ ਦੇਣੀ ਨੀ ਗੀ, ਕਿਉਂਕਿ ਅਸੀਂ ਸਪਰੇਅ ਵੀ ਕਰ ਲਾਂਗੇ, ਖਾਦ ਵੀ ਪਾ ਲਾਂਗੇ, ਪਾਣੀ ਲਾਉਣ ਵੀ ਜਾਣਦੇ ਹਾਂ। ਅਸੀਂ ਸਵੇਰ ਤੋਂ ਉੱਠੀਦਾ ਵਾ, ਆਪਣਾ ਚੌਂਕਾ ਚੁੱਲ੍ਹਾ ਸਾਂਭ ਕੇ ਤੇ ਵੀਰ ਜੀ ਅਸੀਂ ਖੇਤਾਂ ਨੂੰ ਚਲੇ ਜਾਂਦੇ ਹਾਂ, ਫਿਰ ਜਾ ਕੇ ਗਰਾਹੀ ਇਕੱਠੀ ਕਰਨੀ ਆ, ਫਿਰ ਜਾ ਕੇ ਦਿੱਲੀ ਉਹਨਾਂ ਦਾ ਰਾਸ਼ਨ ਵੀ ਭੇਜਣਾ ਵਾ, ਕਿਉਂਕਿ ਸ਼ਾਮ ਨੂੰ ਫਿਰ ਅਸੀਂ ਡੰਗਰ ਮਾਲ 'ਚ ਵੜ ਜਾਣਾ ਵਾ। ਅਸੀਂ ਸ਼ਾਮ ਨੂੰ ਫਿਰ ਅਸੀਂ ਜਾ ਕੇ ਸੱਤ ਵਜੇ ਆਪਣੇ ਘਰ ਬਹਿਣਾ ਵਾ। ਸਾਨੂੰ ਕੋਈ ਇੰਨਾ ਨਹੀਂ ਮੋਦੀ ਆਖੇ ਵੀ ਇਹ ਮਗਰੋਂ ਸਾਹਮਣਾ, ਅਸੀਂ ਜ਼ਿਮੀਂਦਾਰ ਜੱਟ ਹਾਂ, ਅਸੀਂ ਸਾਰਾ ਕੰਮ ਕਰਨਾ ਜਾਣਦੇ ਹਾਂ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਸੰਘਰਸ਼ ਹੈ ਜੀ ਲਗਾਤਾਰ ਹਲੇ ਚੱਲ ਰਿਹਾ ਪਿਆ ਵਾ? ਤੁਸੀਂ ਵੇਖ ਰਹੇ ਹੋ ਕਿ ਅੱਜ ਗਿਆਰਾਂ ਦਿਨ ਹੋ ਗਏ ਨੇ, ਪਰ ਇਹ ਕਿਸੇ ਪਾਸੇ ਵੀ ਕੋਈ ਸਮਝ ਸਮਝੌਤਾ ਹੁੰਦਾ ਨਹੀਂ ਨਜ਼ਰ ਆ ਰਿਹਾ। ਜੇ ਇਹ ਲੰਮਾ ਲਗਾਤਾਰ ਚੱਲਦਾ ਤੇ ਫਿਰ ਤੁਹਾਡਾ ਗ੍ਰਸਤੀ ਕਿੱਦਾਂ ਚੱਲੂਗੀ?
ਕੋਈ ਗੱਲ ਨਹੀਂ ਵੀਰ ਜੀ, ਅਸੀਂ ਹੈਗੇ ਹਾਂ। ਚਲੋ ਸਾਡੇ ਬੰਦੇ ਗਏ ਹੋਏ, ਅਸੀਂ ਸਾਰਾ ਕੰਮ ਕਰ ਸਕਦੇ ਹਾਂ, ਮਾਲਕ ਦੀ ਮਿਹਰ ਹੈ, ਗੁਰੂ ਮਾਲਕ ਤੰਦਰੁਸਤੀ ਰੱਖੇ। ਚਲੋ ਸਾਡੇ ਬੱਚੇ ਵੀ ਨਹੀਂ ਇੱਥੇ, ਸਾਰੇ ਗਏ। ਅਸੀਂ ਸਾਰੀਆਂ ਜਨਾਨੀਆਂ ਹੀ ਇਕੱਠੀਆਂ ਹੋ ਕੇ ਆਪੋ ਆਪਣੇ ਖੇਤਾਂ 'ਚ ਹੀ ਜਾਣਾ ਚਾਹੁੰਦੇ ਹਾਂ, ਭਾਵੇਂ ਸਾਡੀ ਵੱਲੋਂ ਸਾਲ ਲੱਗ ਜੇ, ਦੋ ਲੱਗ ਜੇ, ਅਸੀਂ ਇੱਕ ਵਾਰ ਮੋਦੀ ਦਾ ਪਿੱਟ ਸਿਆਪਾ ਜ਼ਰੂਰ ਕਰਾਂਗੇ।
ਨਹੀਂ, ਪਰ ਜੇ ਗ੍ਰਸਤੀ ਦੇ ਕੰਮਾਂ ਦੀ ਗੱਲ ਕਰੀਏ ਤੇ ਸਵੇਰੇ ਬੱਚਿਆਂ ਲਈ ਰੋਟੀ ਬਣਾਉਣੀ, ਬੱਚਿਆਂ ਨੂੰ ਤਿਆਰ ਕਰਨਾ ਤੇ ਫਿਰ ਬਾਅਦ ਵਿੱਚ ਇੰਨਾ ਸੰਘਰਸ਼ ਕਰਨਾ, ਪਸ਼ੂਆਂ ਨੂੰ ਸਾਂਭਣਾ, ਦੁੱਧ ਚੋਣਾ, ਉਹ ਫਿਰ ਕਿੱਦਾਂ ਕਰਦੇ ਹੋ ਤੁਸੀਂ?
ਹਾਂਜੀ, ਉਹ ਸਵੇਰੇ ਉੱਠੀਦਾ ਸਾਢੇ ਚਾਰ ਪੰਜ ਵਜੇ, ਉੱਠ ਕੇ ਗੁਰਦੁਆਰੇ ਜਾਈਦਾ, ਚਾਹ ਪਾਣੀ ਦੇਈਦਾ, ਬੱਚਿਆਂ ਨੂੰ ਟਿਊਸ਼ਨ ਭੇਜੀਦਾ, ਤਿਆਰ ਕਰਕੇ ਫੁਲਕਾ ਲਾ ਦਈਦਾ। ਫਿਰ ਅਸੀਂ ਆਪਣਾ ਘਰ ਦਾ ਸਾਰਾ ਕਰਕੇ ਖੇਤਾਂ 'ਚ ਹੀ ਸਾਰਾ ਦਿਨ ਹਰੇ ਪਾਣੀ ਵੀ ਲਾਓ, ਪੱਠੇ ਵੱਢੋ, ਕਣਕ ਨੂੰ ਸਪਰੇਅ ਕਰੋ, ਖਾਦ ਪਾਓ, ਸਾਰੇ ਕੰਮ ਅਸੀਂ ਕਰਦੇ ਹਾਂ। ਬਾਕੀ ਚਲੋ ਸ਼ਾਮਾਂ ਪੈਂਦੀਆਂ, ਫਿਰ ਅਸੀਂ ਜਾ ਕੇ ਗਰਾਹੀ ਇਕੱਠੀ ਕਰਨੇ, ਫਿਰ ਤੁਰ ਪੈਂਦੇ ਹਾਂ। ਸਾਨੂੰ ਕੋਈ ਨਹੀਂ ਐਡੀ ਦਿੱਕਤ ਹੀ ਨਹੀਂ ਸਾਨੂੰ ਆਈ, ਅਸੀਂ ਨੇ ਕੋਈ ਗੱਲ ਨਹੀਂ, ਸਾਡੀ ਵੱਲੋਂ ਸਾਲ ਸਾਲ ਉੱਥੇ ਬੈਠੇ ਰਹਿਣ, ਸਾਨੂੰ ਇੰਨੀ ਕੋਈ ਦਿੱਕਤ ਨਹੀਂ ਹੈਗੀ।
ਦੇਖ ਰਹੇ ਹੋ ਤੁਸੀਂ ਕਿ ਜਿੱਥੇ ਬੀਬੀਆਂ ਜਿਹੜੀਆਂ ਨੇ ਸਵਾਣੀਆਂ ਘਰਾਂ ਦੀਆਂ, ਉਹ ਘਰਾਂ ਦੇ ਕੰਮ ਛੱਡ ਕੇ ਸਪਰੇਆਂ ਕਰ ਰਹੀਆਂ ਨੇ, ਉੱਥੇ ਤੁਹਾਨੂੰ ਦਿਖਾ ਰਹੇ ਸਾਡੇ ਕੈਮਰਾਮੈਨ ਕੀ ਵੇਖੋ ਉਹ ਬੀਬੀਆਂ ਖਾਦ ਵੀ ਪਾ ਰਹੀਆਂ ਨੇ। ਵੇਖੋ ਲਗਾਤਾਰ ਜਿਹੜਾ ਵਾ ਜੰਗ ਜਿਹੜਾ ਵਾ, ਜਿੱਥੇ ਜਿੱਥੇ ਕਿਸਾਨ ਜਿਹੜੇ ਜੰਗ ਲੜ ਰਹੇ ਨੇ ਦਿੱਲੀ ਨਾਲ ਵਿੱਚ ਜਾ ਕੇ, ਉੱਥੇ ਹੀ ਜਿਹੜੀਆਂ ਸਾਡੀਆਂ ਬੀਬੀਆਂ ਨੇ ਘਰਾਂ 'ਚ ਰਹਿ ਕੇ, ਉਹ ਘਰਾਂ 'ਚ ਰਹਿ ਕੇ ਜਿਹੜਾ ਖੇਤੀ ਦੇ ਕੰਮ ਕਰਕੇ ਵੀ ਇੱਕ ਜੰਗ ਲੜ ਰਹੀਆਂ ਨੇ, ਕਿਉਂਕਿ ਜਿਹੜਾ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੀਆਂ ਨੇ ਕਿਸਾਨਾਂ ਦੇ ਨਾਲ। ਵੇਖੋ ਇਹ ਉਹ ਪੰਜਾਬ ਦੀਆਂ ਸ਼ੇਰਨੀਆਂ ਨੇ ਜਿਹੜੀਆਂ ਕਿ ਜਿੱਥੇ ਜਿੱਥੇ ਰੋਟੀਆਂ ਪਕਾਉਣ ਵਾਲੀਆਂ ਕਿਹਾ ਜਾਂਦਾ ਸੀ, ਜਿੱਥੇ ਕੰਗਣਾ ਸ਼ਰਵਾਰਤ ਵਰਗੋਂ ਇੱਕ ਬਿਆਨ ਵੀ ਦਿੱਤਾ ਗਿਆ ਕਿ ਸੌ ਰੁਪਏ ਦੇ ਵਿੱਚ ਆ ਰਹੀਆਂ ਨੇ ਬੀਬੀਆਂ, ਪਰ ਇਹ ਬੀਬੀਆਂ ਵੇਖੋ ਸੰਘਰਸ਼ ਕਰਦੀਆਂ ਤੁਹਾਨੂੰ ਸਾਹਮਣੇ ਨਜ਼ਰ ਆ ਰਹੀਆਂ ਨੇ। ਅਸੀਂ ਗੱਲ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਕੌਰ ਜੀ।
ਅੱਜ ਤੁਸੀਂ ਖਾਦ ਪਾ ਰਹੇ ਹੋ, ਜਿੱਥੇ ਤੁਹਾਡੇ ਕਿਸਾਨ ਜਿਹੜੇ ਨੇ ਸਾਡੇ ਉੱਥੇ ਜੂਝ ਰਹੇ ਨੇ, ਉਹ ਦਿੱਲੀ ਨਾਲ ਜਾ ਕੇ ਮੱਥਾ ਲਾ ਕੇ ਬੈਠੇ ਨੇ, ਪਰ ਤੁਸੀਂ ਇੱਥੇ ਘਰ ਖਾਦਾਂ ਪਾ ਰਹੇ ਹੋ, ਕੀ ਗੱਲ?
ਅਸੀਂ ਉਹਨਾਂ ਨੂੰ ਭੇਜਿਆ ਵੀ ਮੋਦੀ ਦਾ ਪਿੱਟ ਸਿਆਪਾ ਜ਼ਰੂਰ ਕਰਕੇ ਆਉਣਾ ਵਾ। ਅਸੀਂ ਬੱਚੇ ਸਾਰੇ ਰਲ ਮਿਲ ਕੇ ਅਸੀਂ ਬੱਚੇ ਸਕੂਲੇ ਵੀ ਘਲਾਉਂਦੇ ਆ ਤੇ ਆਪਾਂ ਬੱਚਿਆਂ ਨੂੰ ਖਾਣਾ ਵੀ ਬਣਾ ਕੇ ਦਿੰਦੇ ਆ। ਮਨੇਰੇ ਤੜਕੇ ਉੱਠਦੇ ਆ ਚਾਰ ਵਜੇ, ਚਾਰ ਵਜੇ ਉੱਠ ਕੇ ਇਸ਼ਨਾਨ ਕਰੀਦਾ, ਗੁਰਦੁਆਰੇ ਜਾਈਦਾ, ਬਾਅਦ ਚ ਸਾਰੇ ਕੰਮ ਧੰਦਾ ਕਰਕੇ ਤੇ ਗਰਾਈ ਵੀ ਕਰੀਦੀ ਨਾਲ।
ਮੋਦੀ ਦਾ ਪਿੱਟ ਸਿਆਪਾ ਕਰਦੇ ਆ ਤੇ ਇਦਾਂ ਹੀ ਕਰਦੇ ਰਵਾਂਗੇ।
ਨਹੀਂ, ਪਰ ਤੁਸੀਂ ਅੱਜ ਖਾਦ ਪਾ ਰਹੇ ਹੋ, ਤੁਹਾਨੂੰ ਲੱਗਦਾ ਨਹੀਂ ਵੀ ਜੇ ਇਹ ਸੰਘਰਸ਼ ਲੰਮਾ ਹੋ ਜਾਂਦਾ ਤੇ ਤੁਹਾਨੂੰ ਜਿਹੜਾ ਜ਼ਿਆਦਾ ਜੂਝਣਾ ਪਊਗਾ, ਕਿੱਥੇ ਗ੍ਰਸਤੀ ਵੀ ਕਰਨੀ, ਫਿਰ ਇਹ ਜਿਹੜੇ ਆ ਐਗਰੀਕਲਚਰ ਦੇ ਕੰਮ ਬਹੁਤ ਹੁੰਦੇ ਆ, ਕਿਉਂਕਿ ਗਾੜੀ ਫਸਲ ਦੀ ਫਿਰ ਇਹ ਹੁਣ ਜਿੱਦਾਂ ਫਸਲ ਨੂੰ ਪਾਣੀ ਲੱਗਣੇ ਨੇ, ਰਾਤ ਨੂੰ ਵੀ ਆਣ ਕੇ ਪਾਣੀ ਲਾਉਣਾ ਪੈਣਾ, ਪਰ ਕਿੱਦਾਂ ਕਰੋਗੇ?
ਕੋਈ ਗੱਲ ਨੀ, ਪਾਣੀ ਵੀ ਲਾਵਾਂਗੇ, ਸਾਰੇ ਕੰਮ ਹੋਣਗੇ, ਪਰ ਮੋਦੀ ਦਾ ਪਿੱਟ ਸਿਆਪਾ ਕਰਕੇ ਹੀ ਛੱਡਾਂਗੇ।
ਨਹੀਂ ਪਰ
ਮੋਦੀ ਦੇ ਜਿਹੜੇ ਕਾਨੂੰਨ ਜਿਹੜੇ ਉਹਨੇ ਸਾਡੇ ਤੇ ਥੱਪੇ ਆ, ਉਹ ਅਸੀਂ ਰੱਦ ਹੀ ਕਰਾ ਕੇ ਛੱਡਾਂਗੇ।
ਨਹੀਂ ਪਰ ਤੁਸੀਂ ਵੇਖ ਰਹੇ ਹੋ ਕਿਉਂਕਿ ਇਹ ਸੰਘਰਸ਼ ਜਿਹੜਾ ਲੰਮਾ ਹੁੰਦਾ ਜਾ ਰਿਹਾ ਵਾ, ਕਿਉਂਕਿ ਅੱਜ ਗਿਆਰ੍ਹਵੇਂ ਦਿਨ 'ਚ ਸ- ਸੰਘਰਸ਼ ਪਹੁੰਚ ਗਿਆ ਵਾ, ਪਰ ਜਿੱਦਾਂ ਕੱਲ੍ਹ ਪੰਜ ਤਰੀਕ ਨੂੰ ਇੱਕ ਫੈਸਲਾ ਸੀ ਪਰ ਕੋਈ ਵੀ ਫੈਸਲਾ ਨਹੀਂ ਲਿਆ ਗਿਆ। ਹੁਣ ਫਿਰ ਜਿਹੜਾ ਫੈਸਲਾ ਗਾਂਹ ਅਗਲੇ ਟਾਈਮ ਤੇ ਰੱਖ ਦਿੱਤਾ ਗਿਆ ਵੀ ਫਿਰ ਦੁਬਾਰਾ ਤੋਂ ਕਿਸਾਨਾਂ ਨਾਲ ਮੀਟਿੰਗ ਕੀਤੀ ਜਾਊਗੀ। ਜੇ ਕਿਸੇ ਸਿਰੇ ਤੇ ਨਹੀਂ ਲੱਗਦਾ ਤੇ ਸੰਘਰਸ਼ ਲੰਮਾ ਹੁੰਦਾ ਤੇ ਫਿਰ ਤੁਹਾਡਾ ਕਿਸ ਦਾ ਆਉਣ ਵਾਲੇ ਸਮੇਂ ਚੱਲੂਗਾ?
ਕੋਈ ਗੱਲ ਨੀ, ਕੰਮ ਚੱਲਦੇ ਰਹਿਣੇ ਨੇ, ਬੰਦੇ ਨੇ ਮੁੱਕ ਜਾਣਾ, ਕੰਮ ਨਹੀਂ ਮੁੱਕਣੇ ਸਾਡੇ, ਕੰਮ ਸਾਡੇ ਇੱਦਾਂ ਹੀ ਚੱਲਣਗੇ, ਸੰਘਰਸ਼ ਦੇ ਨਾਲ ਹੀ ਚੱਲਦੇ ਰਹਿਣਗੇ, ਸਾਰੇ ਕੰਮ ਚੱਲਦੇ ਰਹੇ। ਬੰਦੇ ਨੂੰ ਕਿ ਇੱਥੇ ਨਹੀਂ ਤੁਸੀਂ ਆਉਣਾ, ਜਿੱਤ ਕੇ ਆਉਣਾ, ਜਿੱਦਾਂ ਵੀ ਮਰਜ਼ੀ ਹੈ।
ਤੁਹਾਨੂੰ ਤੁਹਾਨੂੰ ਲੱਗਦਾ ਵੀ ਦਿੱਲੀ ਜਿਹੜਾ ਮੋਦੀ ਝੁਕਦਾ ਨਜ਼ਰ ਆ ਰਿਹਾ ਕਿਸੇ ਪਾਸੇ ਜਿਹੜੀ ਇਹ, ਤੁਹਾਨੂੰ ਲੱਗਦਾ ਵੀ ਤੁਹਾਡਾ ਕੋਈ ਫੈਸਲਾ ਹੋ ਸਕਦਾ ਕਿਸਾਨਾਂ ਦਾ?
ਹੋ ਸਕਦਾ ਜ਼ਰੂਰ, ਸਾਨੂੰ ਰੋਜ਼ ਖਬਰਾਂ ਆਉਂਦੀਆਂ ਨੇ, ਸੁਣਦੇ ਵੀ ਆ, ਵੇਂਹਦੇ ਵੀ ਆ ਖਬਰਾਂ ਵੀ ਉਹ ਝੁਕਿਆ ਹੋਇਆ ਹੈ।
ਪਰ ਇੱਕ ਫਿਲਮੀ ਅਦਾਕਾਰਾ ਵੱਲੋਂ ਕਿਹਾ ਜਾ ਰਿਹਾ ਵੀ ਉੱਥੇ ਜਿਹੜੀ ਕੇਸ ਲੇਡੀਜ਼ ਜਾ ਰਹੀਆਂ ਨੇ, ਉਹ ਕੁਝ ਬੀਬੀਆਂ ਵੱਲੋਂ ਕਿਹਾ ਗਿਆ ਵੀ ਉਹ ਸੌ ਸੌ ਰੁਪਏ ਦੀ ਦਿਹਾੜੀ ਤੇ ਆ ਰਹੀਆਂ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕੰਗਣਾ ਨੂੰ ਇਹ ਜਵਾਬ ਦੇਣਾ ਚਾਹੁੰਦੇ ਹਾਂ ਵੀ ਤੂੰ ਸਾਡੇ ਕੋਲ ਇੱਥੇ ਆ, ਸੌ ਸੌ ਦੇ ਭਾਈ ਚਾਰ ਚਾਰ ਸੌ ਰੁਪਇਆ ਲੈ, ਤੈਨੂੰ ਅਸੀਂ ਦੱਸੀਏ ਵੀ ਕਿੱਦਾਂ ਸੰਘਰਸ਼ ਲੜੀਦਾ ਵਾ। ਤੂੰ ਲੋਕਾਂ ਦੇ ਕਹੇ ਤੇ ਤੇ ਸਾਰੇ ਕੰਮ ਤੂੰ ਇਹ ਕਰਨ ਡਈ ਆ। ਸੰਘਰਸ਼ ਸਾਡਾ ਤੇਜ਼ ਹੀ ਇੱਦਾਂ ਹੀ ਰਹੇਗਾ। ਕੰਗਣਾ ਨੂੰ ਇੱਕ ਵਾਰੀ ਮੱਤ ਦੱਸ ਦਿਆਂਗੇ ਜੇ ਸਾਡੇ ਕਿਤੇ ਪੰਜਾਬ 'ਚ ਆ ਗਈ ਤੇ ਫੇਰ ਫੇਰ ਨਹੀਂ ਅਸੀਂ ਉਹਨੂੰ ਇੱਥੇ ਰਹਿਣ ਦਿੰਦੇ।
ਪਰ ਨਹੀਂ ਤੁਹਾਨੂੰ ਲੱਗਦਾ ਕਿ ਉਹੋ ਜਿਹੇ ਸਟਾਰ ਜਿਹੜੇ ਆ ਬਿਆਨ ਕਰ ਦਿੰਦੇ ਆ, ਪਰ ਉਹ ਨਿੱਜੀ ਜ਼ਿੰਦਗੀ ਜਾਣ ਕੇ ਵਸਰ ਨਹੀਂ ਕਰਦੇ, ਕਿਉਂਕਿ ਵੇਖਦੇ ਨਹੀਂ ਆਣ ਕੇ ਕਿ ਤੁਸੀਂ ਇਹ ਕਿੱਦਾਂ ਕਰ ਰਹੇ ਹੋ, ਕਿੱਦਾਂ ਤੁਸੀਂ ਖਾਦਾਂ ਪਾ ਰਹੇ ਹੋ, ਤੇ ਤੁਹਾਨੂੰ ਨਹੀਂ ਲੱਗਦਾ ਵੀ ਉਹ ਇੱਕ ਕਿੱਦਾਂ ਦਾ ਬਿਆਨ ਦਿੱਤਾ ਗਿਆ ਉਹਨਾਂ ਵੱਲੋਂ?
ਬਿਆਨ ਉਹਨਾਂ ਗਲਤ ਦਿੱਤਾ ਵਾ। ਇਹ ਸਾਡੇ ਪਿੰਡ ਦੇ ਐਮ ਐਲ ਏ ਜਿੰਨੇ ਵੀ ਸਾਡੇ ਐਮ ਐਲ ਏ ਨੇ, ਇਹ ਸਾਰੇ ਗਲਤ ਆ। ਕਿਸੇ ਨੇ ਆਣ ਕੇ ਸਾਨੂੰ ਪੁੱਛਿਆ ਨਹੀਂ ਵੀ ਤੁਸੀਂ ਇੱਥੇ ਕੀ ਕਰਨ ਡਏ ਹੋ, ਭੁੱਖੇ ਮਰਨ ਡਏ ਹੋ ਜਾਂ ਕਿੱਦਾਂ ਕਰਨ ਡਏ ਹੋ। ਸਾਡੀ ਕਿਸੇ ਨੇ ਸਾਰ ਨਹੀਂ ਲਈ ਪਿੰਡ ਵਿੱਚ।
ਠੀਕ ਹੈ, ਤੁਸੀਂ ਵੇਖ ਰਹੇ ਹੋ ਕਿ ਜਿੱਥੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਹੈ, ਉੱਥੇ ਕਿਸਾਨ ਲੜ ਰਹੇ ਨੇ ਦਿੱਲੀ ਵਿੱਚ, ਇੱਧਰ ਜਿਹੜੀਆਂ ਬੀਬੀਆਂ ਨੇ, ਸਵਾਣੀਆਂ ਨੇ, ਉਹ ਘਰਾਂ ਦੇ ਕੰਮ ਕਰਕੇ ਨਾਲ ਨਾਲ ਜਿਹੜੇ ਆ ਖੇਤੀ ਦੇ ਕੰਮ ਕਰਕੇ ਜਿਹੜੀ ਉਹ ਜੰਗ ਲੜ ਰਹੀਆਂ ਨੇ। ਤੈਨੂੰ ਲੱਗਦਾ ਕਿ ਇਸ ਪਾਸੇ ਜੇ ਸਰਕਾਰ ਕੇਂਦਰ ਕਿਸ ਪਾਸੇ ਝੁਕਦੀ ਹੈ ਤੇ ਮਸਲੇ ਹੱਲ ਹੋ ਸਕਦੇ ਨੇ, ਪਰ ਹਾਲੇ ਤੱਕ ਜਿੱਦਾਂ ਜਿੱਦਾਂ ਬੈਠਕਾਂ ਹੋ ਰਹੀਆਂ ਨੇ ਪਰ ਕਿਸੇ ਪਾਸੇ ਉਹ ਰਵੱਈਆ ਨਹੀਂ ਦਿਖਿਆ ਕਿ ਜਿਸ ਬੜੇ ਜਿਹੜੀ ਕੇਂਦਰ ਝੁਕਦੀ ਨਜ਼ਰ ਹੋਵੇ ਤੇ ਜਿਹੜਾ ਕਿਸਾਨਾਂ ਦਾ ਮਸਲਾ ਹੋਣ ਵਾਲਾ ਹੱਲ ਹੋਵੇ। ਬਾਕੀ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਆਉਣ ਵਾਲੀ ਬੈਠਕ ਦੇ ਵਿੱਚ ਜਿਹੜਾ ਵਾ ਕਿਸਾਨਾਂ ਦੇ ਹੱਕ ਦੇ ਵਿੱਚ ਕਿੱਦਾਂ ਦੇ ਫੈਸਲੇ ਲਏ ਜਾਂਦੇ ਨੇ ਅਤੇ ਜਿਹੜੇ ਨੋਟੀਫਿਕੇਸ਼ਨ ਕੁਝ ਬਣਾਏ ਗਏ ਨੇ ਇਹਨਾਂ ਨੂੰ ਕਿਸ ਤਰੀਕੇ ਨਾਲ ਲਿਆ ਜਾਂਦਾ ਹੈ। ਤੁਸੀਂ ਜੁੜੇ ਰਹੋ ਇਹਦੇ Prime Uday ਦੇ ਨਾਲ। ਕੈਮਰਾਮੈਨ ਅਜੇ ਦੇ ਨਾਲ AJNALA ਤੋਂ ਜਗਜੀਤ ਸਿੰਘ ਦੀ ਰਿਪੋਰਟ।